ਸਤਿ ਸ੍ਰੀ ਅਕਾਲ ਦੋਸਤੋ, ਨਮਸਕਾਰ ਜੀ, ਆਦਾਬ। ਮੇਰਾ ਨਾਮ ਮਿੱਕੀ ਸ਼ਾਹ ਹੈ ਤੇ ਮੈਂ ਇਸ ਟਾਈਮ ਟੈਕਸਸ ਅਮਰੀਕਾ ਤੋਂ ਤੁਹਾਡੇ ਨਾਲ ਰੂਬਰੂ ਹੋ ਰਿਹਾ ਹਾਂ। ਪਿਛਲੇ ਕੁਝ ਦਿਨਾਂ ਤੋਂ ਦੋ ਤਿੰਨ ਚੀਜ਼ਾਂ ਬਹੁਤ ਮਨ ਨੂੰ you know ਵੀ ਤਕਲੀਫ ਦਿੰਦੀਆਂ ਸੀਗੀਆਂ। ਇੱਕ ਤਾਂ ਸਾਡੀ ਧੀ ਗੁਰਮੇਹਰ ਕੌਰ ਦੀਆਂ, ਤੇ ਉਦੋਂ ਪਹਿਲਾਂ ਜਿਹੜਾ ਇੱਕ ਮੁੱਦਾ ਉੱਠਿਆ ਸਾਡੇ ਪੰਜਾਬ ਦਾ S Y L ਦਾ, ਠੀਕ, ਹਰਿਆਣੇ ਵਾਲਿਆਂ ਨੇ ਥੋੜ੍ਹਾ ਧਮੱਚੜ ਮਚਾਤਾ ਵੀ ਅਸੀਂ ਇੱਦਾਂ ਕਰ ਦੇਵਾਂਗੇ, ਮੋਰਚੇ ਲਾ ਦੇਵਾਂਗੇ, ਤੁਸੀਂ ਲਾ ਦੇਵੋਗੇ ਤਾਂ ਅਸੀਂ ਦੇ ਦੇਵਾਂਗੇ, ਠੀਕ ਹੈ ਜੀ, ਅਸੀਂ ਵੀ ਸਾਨੂੰ ਸਾਡਾ ਪਾਣੀ ਤੁਹਾਨੂੰ ਦੇ ਦੇਵਾਂਗੇ, ਇੱਦਾਂ ਕਰ ਦੇਵਾਂਗੇ, ਇਹ ਕਰ ਦੇਵਾਂਗੇ, ਉਹ ਕਰ ਦੇਵਾਂਗੇ। ਬਈ ਮੈਂ ਇੱਕ ਪੰਜਾਬੀ ਹਾਂ, ਪੰਜਾਬ ਦਾ ਹਿੰਦੂ ਹਾਂ, ਪਰ ਜਦੋਂ ਪੰਜਾਬ ਦੀ ਪਹਿਲਾਂ ਗੱਲ ਆਉਂਦੀ ਆ ਤਾਂ ਪਹਿਲਾਂ ਮੈਂ ਪੰਜਾਬੀ ਹਾਂ, ਤਾਂ ਮੈਂ ਪੰਜਾਬ ਦੇ ਹਿੱਤ ਵਾਸਤੇ ਸੋਚੂੰਗਾ। ਬਈ ਪੰਜਾਬ ਵਾਸਤੇ ਦੋਹਰਾ ਕਾਨੂੰਨ ਕਿਉਂ? ਬਾਕੀ ਸਾਰੇ ਰਾਜਾਂ ਵਾਸਤੇ ਤੁਹਾਡੇ ਕੋਲ ਹੋਰ ਕਾਨੂੰਨ ਹੈਗੇ ਆ, ਤੁਸੀਂ ਸਹਿਜੇ ਨਿਪਟ ਲੈਂਦੇ ਹੋ, ਤੇ ਸਾਡੇ ਪੰਜਾਬ ਵਾਸਤੇ ਤੁਹਾਡੇ ਕੋਲ ਦੋਗਲੀ, ਹਮੇਸ਼ਾ ਦੋਗਲੀ ਨੀਤੀ ਆ। ਠੀਕ ਹੈ ਜੀ, ਨਿਪਟਣ ਨੂੰ ਤੁਸੀਂ ਨਿਪਟ ਸਕਦੇ ਹੋ। S Y L ਨੂੰ S Y L ਬਣ ਜਾਵੇ। S Y L ਜਿਹੜੀ ਸਤਲੁਜ ਯਮੁਨਾ ਲਿੰਕ ਨਹੀਂ ਹੈਗੀ, S Y L ਜਿਹੜੀ ਹੈਗੀ ਸ਼ਾਰਦਾ ਯਮੁਨਾ ਲਿੰਕ ਆ। ਜੇ ਕਿਸੇ ਅਕਲਮੰਦ ਨੂੰ ਪੁੱਛ ਲਓਗੇ ਤਾਂ ਉਹ ਤੁਹਾਨੂੰ ਦੱਸ ਦੇਗਾ ਕਿ ਸ਼ਾਰਦਾ ਯਮੁਨਾ ਲਿੰਕ ਕੀ ਆ ਤੇ S Y L ਕੀ ਆ। ਠੀਕ ਹੈ ਜੀ। ਦੂਜੀ ਗੱਲ ਇਹ ਹੈਗੀ ਕਿ ਤੁਸੀਂ ਸਾਡੀ ਧੀ ਨੂੰ, ਸਾਡੀ ਛੋਟੀ ਭੈਣ ਨੂੰ ਬਲਾਤਕਾਰ ਦੀਆਂ ਧਮਕੀਆਂ ਦਿੰਦੇ ਹੋ। ਠੀਕ ਹੈ ਜੀ, ਇੰਨੀ ਹਿੰਮਤ ਹੈ ਤਾਂ ਇੱਕ ਵਾਰ ਪੰਜਾਬ ਦਾ ਗੇੜਾ ਲਾ ਕੇ ਦੇਖ ਲਓ, ਨਾ ਨਾਸਾਂ ਥਾਣੀ ਧੂੰਆਂ ਕੱਢ ਦਿੱਤਾ ਸਾਨੂੰ ਦੱਸ ਦਿਓ ਤੁਸੀਂ। ਠੀਕ ਹੈ ਜੀ, ਸਾਡੀ ਕੁੜੀ ਨੂੰ ਤਾਂ ਇੱਦਾਂ ਹੀ ਧਮਕੀਆਂ ਦਿੱਤੀਆਂ। ਠੀਕ ਹੈ ਜੀ, ਨਕਸ਼ੇ ਬਦਲਣ ਨੂੰ ਅਸੀਂ ਬਦਲ ਦਈਏ, ਅਸੀਂ ਬਦਲ ਸਕਦੇ ਵੀ ਸੀਗੇ ਜੇ ਅਸੀਂ ਪੰਜਾਬੀ ਇਕੱਠੇ ਹੋ ਜਾਈਏ। ਮੈਂ ਇਹ ਨਹੀਂ ਕਹਿ ਰਿਹਾ ਕਿ ਵੀ ਮੈਂ ਬਹੁਤ ਇਮੋਸ਼ਨਲ ਹੋ ਕੇ ਤੁਹਾਡੇ ਨਾਲ ਗੱਲ ਕਰ ਰਿਹਾ, ਪਰ ਜਦੋਂ ਸਾਡੇ ਪੰਜਾਬ ਦੀ ਗੱਲ ਆਉਂਦੀ ਹੈ ਤਾਂ ਇਮੋਸ਼ਨ ਜਾਗ ਜਾਂਦੇ ਆ। ਹਰਿਆਣੇ ਦੇ ਜਿਹੜੇ ਸਿੱਖ ਆ ਉਹ ਹਰਿਆਣੇ ਦੀ ਗੱਲ ਕਰਦੇ ਆ, ਮੈਂ ਪੰਜਾਬ ਦਾ ਹਿੰਦੂ ਹਾਂ ਤਾਂ ਮੈਂ ਪੰਜਾਬ ਦੀ, ਸਾਡੇ ਮੇਰੇ ਪੰਜਾਬ ਦੀ ਗੱਲ ਕਰਦਾ ਹਾਂ। ਮੈਂ ਕੋਈ ਵਾਹ ਵਾਹੀ ਖੱਟਣ ਵਾਸਤੇ ਨਹੀਂ ਆਇਆ, ਮੈਂ ਇੱਕ ਪੱਤਰਕਾਰ ਰਹਿ ਚੁੱਕਿਆ ਹਾਂ, ਦੂਰਦਰਸ਼ਨ ਦੇ ਵਿੱਚ ਕੰਮ ਕੀਤਾ ਆ, ਹੋਰ ਬਹੁਤ ਸਾਰੇ ਪੰਜਾਬ ਹਿੰਦੁਸਤਾਨ ਦੇ ਵਿੱਚ ਅਦਾਰਿਆਂ ਦੇ ਨਾਲ ਕੰਮ ਕੀਤਾ ਹੈ। ਹਿੰਦੁਸਤਾਨ ਦੇ ਨਾਲ ਮੈਨੂੰ ਬਹੁਤ ਪਿਆਰ ਆ। ਜਦੋਂ ਵੀ ਕਦੀ ਗੱਲ ਆਉਂਦੀ ਆ, ਅਸੀਂ ਮੈਚ ਚੱਲਦੇ ਆ ਜਾਂ ਕੁਝ ਵੀ ਹੁੰਦਾ ਆ ਤਾਂ ਅਸੀਂ ਪੂਰਾ ਲਲਕਾਰੇ ਮਾਰੀਦੇ ਆ। ਪਰ ਬਾਬੇ ਉਹ ਜਿਹੜੀ ਆਹ ਚੀਜ਼ ਸਾਡੀ ਧੀ ਦੇ ਨਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਸਾਡਾ ਪਾਣੀ ਤੁਸੀਂ ਖੋਹਣ ਦੀ ਕੋਸ਼ਿਸ਼ ਕਰ ਰਹੇ ਹੋ, ਤੇ ਇਹ ਇਹ ਸਾਨੂੰ ਕਿਤੇ ਵੀ ਅਸੀਂ ਇਸ ਚੀਜ਼ ਨੂੰ ਕਬੂਲ ਨਹੀਂ ਕਰ ਸਕਦੇ। ਠੀਕ ਹੈ ਜੀ, ਤੇ ਮੈਨੂੰ ਮੇਰਾ ਕਿਹਾ ਸੁਣਾ ਤੁਸੀਂ ਮਾਫ ਕਰਿਓ, ਪਰ ਜੋ ਚੀਜ਼ ਗਲਤ ਹੈ ਉਹ ਗਲਤ ਹੈ। ਹਰਿਆਣੇ ਦੇ ਇੱਕ ਮੰਤਰੀ ਨੇ ਕਹਿ ਦਿੱਤਾ ਵੀ ਜਿਹੜੇ ਇੱਦਾਂ ਕਰਦੇ ਆ ਜਾਂ ਉੱਦਾਂ ਕਰਦੇ ਆ ਉਹ ਨਿਰਲੱਜ, ਨਾ ਉਹਨੂੰ ਅਕਲ ਤੇ ਨਾ ਸਾਲੇ ਦੀ ਸ਼ਕਲ ਉਹਦੀ। ਜਿਹਨੂੰ ਅਕਲ ਹੋਵੇ ਤਾਂ ਉਹਨੂੰ ਪਤਾ ਹੋਵੇ ਮੈਂ ਕੀ ਕਹਿਣ ਡਿਆ ਆ, ਵੀ ਮੈਂ ਮੇਰੀ ਕਿਹੜੀ ਪਾਰਟੀ ਹੈ ਤੇ ਮੈਂ ਕਿਹੜੀ ਨੀਤੀ ਤੇ ਪਹਿਰਾ ਦੇਣਾ ਆ। ਠੀਕ ਹੈ ਜੀ, ਅਕਲ ਨੂੰ ਥੋੜ੍ਹਾ ਹੱਥ ਮਾਰੋ।
ਤੇ ਸਾਨੂੰ ਵੀ ਜੀਣ ਦਿਓ ਤਾਂ ਤੁਸੀਂ ਆਪ ਵੀ ਜੀਓ ਚੰਗੀ ਤਰੀਕੇ ਦੇ ਨਾਲ। ਬਸ ਮੇਰਾ ਇਹੀ ਕਹਿਣਾ ਆ। ਤੇ ਦੋਸਤੋ, ਮੇਰੀ ਗੱਲ ਦਾ ਤੁਸੀਂ ਬੁਰਾ ਨਹੀਂ ਮੰਨਣਾ, ਪਰ ਜਦੋਂ ਸਾਡੇ ਪੰਜਾਬ ਦਾ ਹਿੱਤ ਆਉਂਦਾ ਹੈ ਤਾਂ ਦਿਲ ਸਾਡਾ ਬਹੁਤ ਹੀ ਰੋਂਦਾ ਹੈ। ਠੀਕ ਹੈ ਜੀ, ਓਕੇ ਜੀ, ਸਤਿ ਸ੍ਰੀ ਅਕਾਲ, ਧੰਨਵਾਦ।